ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਦਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼੍ਰੀ ਰਾਮ ਤੀਰਥ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਆ। ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਗੱਭਣਾਂ ਹੀ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਜੀ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਪਿੰਡ ਕੋਟ ਦਾ ਡੋਮ,
ਹਾਂਜੀ, ਸ਼੍ਰੀ ਰਾਮ ਤੀਰਥ ਦੇ ਬਿਲਕੁਲ ਨਾਲ ਹੀ ਹੈ ਹਨਾ, ਤੇ ਲੋਪੋਕੇ ਚੋਗਾਵੇਂ ਵਾਲੇ ਰੋਡ ਤੇ ਆਪਣਾ ਪਿੰਡ ਆ।
ਬਿਲਕੁਲ ਨਾਲ ਹੀ ਰਾਮ ਜੀ। ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ 97812 28722।
ਹਾਂਜੀ, ਠੀਕ ਆ। ਤੇ ਅੱਜ ਗੱਭਣਾਂ ਤਿੰਨੇ ਫਿਰ?
ਹਾਂਜੀ, ਤਿੰਨੇ ਗੱਭਣਾਂ ਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਤੋਂ ਹੀ ਆਪਾਂ ਕਰਨੀ ਆ। ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ, ਜਰਸੀ ਸਾਹੀਵਾਲ ਕ੍ਰੋਸ 'ਚ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ ਵਾ। ਕਿੰਨਾ ਕੁ ਲੈ ਜੂ ਟਾਈਮ ਵੀਰ ਜੀ ਇਹ?
ਵੀਰ ਜੀ ਨੇ ਲੈ ਹੀ ਜਾਣੇ 5-4 ਦਿਨ ਹਲੇ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ 16-17 ਲੀਟਰ ਦੇਈ ਜਾਊਗੀ।
ਚਵਾ ਜੀ 16-17 ਲੀਟਰ।
ਹਾਂਜੀ ਹਾਂਜੀ। ਪਰ
ਚਲੋ ਫਿਰ ਤੋਰੋ ਹਾਂ ਇੱਕ ਵਾਰੀ ਨੂੰ। ਬਾਕੀ ਗੱਭਣ ਪਸ਼ੂ ਦਾ ਦਿਨਾਂ ਦਾ ਤੇ ਦੁੱਧ ਦਾ ਅੰਦਾਜ਼ਾ ਹੁੰਦਾ ਵਾ, ਇਹ ਤੁਸੀਂ ਆਪਣੀ ਸਮਝਣਾ ਵੇਖਣਾ ਵਾ ਕਿੰਨੇ ਕੁ ਦੁੱਧ ਵਾਲੀਆਂ ਤੇ ਕਿੰਨੇ ਕੁ ਦਿਨ ਲੈ ਜਾਊਗੀ। 2-4 ਦਿਨ ਉੱਪਰ ਥੱਲੇ ਵੀ ਹੋ ਸਕਦੇ ਇਹਨਾਂ ਦੇ।
ਨਾ
ਤੇ ਕਿੰਨਾ ਰੱਖਣਾ ਵਧੀਆ ਦਾ ਫਿਰ ਮੁੱਲ ਆਪਾਂ?
ਵੀਰ ਜੀ, ਮੁੱਲ ਤੇ ਭਾਵੇਂ ਜਿੰਨਾ ਮਰਜ਼ੀ ਕਰੋ, 50 ਕਰੋ, 52 ਕਰੋ, 45,000 ਚ ਮਾਨਤਾਨ ਕਰ ਦਾਂਗੇ ਜੀ।
ਅੱਛਾ, 45 ਚ ਮਾਨਤਨ ਕਰ ਦੋਗੇ।
ਹਾਂਜੀ ਹਾਂਜੀ।
ਬਾਕੀ ਕੋਈ ਫੋਨ ਲਾਵੇ।
ਬਾਕੀ ਫੋਨ ਲਾਵੇ, ਹੈ ਵੀ ਦੰਦਾਂ ਦੀ ਛਿੱਗੀ ਆ ਐਡ।
ਠੀਕ ਆ, ਠੀਕ ਆ।
ਹਾਂਜੀ
ਤੇ ਬਾਕੀ ਇੱਕ ਚੰਗੀ ਤਿਆਰ ਹੋਣੀ ਆ ਸੂਣ ਤੱਕ।
ਹਾਂਜੀ, ਬਹੁਤ ਵਧੀਆ ਜੀ, ਖਾਣ ਖੁਣ ਬਹੁਤ ਵਧੀਆ
ਇਹ ਆ ਢਿੱਲਾ ਢੁੱਲਾ ਹਵਾਨੇ ਚ ਵੱਟ ਵੁੱਟ ਕਾਫੀ ਆ, ਸਾਰੇ ਤਿਆਰ ਕਰਨੇ ਨੇ ਸੂਣ ਤੱਕ। ਹੁਣ ਆ ਜਰਸੀ ਇੱਕ 2 ਨੰਬਰ ਤੇ ਜਿਹੜੀ ਆ ਗਈ ਆ, ਇਹ ਵੀ ਅਜੇ ਗੱਭਣ ਹੀ ਆ। ਤੇ ਥਣ ਇਹਦੇ ਵੀ ਤੁਹਾਨੂੰ ਲਾਗੇ ਤੇ ਦਿਖਾ ਦਈਏ, ਆਹ ਦੇਖ ਸਕਦੇ ਜੀ। ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ। ਇਹ ਵੀ 15 14-15 ਲੀਟਰ ਤੋਂ ਬਾਹਰ ਵਾਲੀ ਆ।
ਅੱਛਾ, ਤੇ ਇਹ ਕਿੰਨਾ ਕੁ ਲੈ ਜੂ ਟਾਈਮ ਅਜੇ?
ਹਾਂਜੀ, ਇਹਨੇ 5-4 ਦਿਨ ਹੀ ਖਾਣੇ, ਪੰਜ ਲਾਏ ਹਫ਼ਤੇ ਦੇ ਅੰਦਰ ਅੰਦਰ ਯਾਨੀ ਕਿ ਹੁੰਦੀਆਂ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਵੀਰ ਜੀ ਮੁੱਲ ਭਾਵੇਂ 40 ਕਰੋ, 45 ਕਰੋ, 37,000 ਚ ਮਾਨਤਾਨ ਕਰਾਂਗੇ ਜੀ।
ਠੀਕ ਆ, 37 ਚ ਮਾਨਤਾਨ ਇਹਦਾ ਜਿਹੜਾ ਕਰ ਦੋਗੇ।
ਹਾਂਜੀ ਹਾਂਜੀ, ਬਣੂ ਬਹੁਤ ਵੱਛੀ ਹੈ ਵੀ ਤਿਆਰ ਹੋ ਕੇ ਉਹ।
ਬਾਕੀ ਫੋਨ ਲਾਵੇਗਾ ਖੁੱਲਾ ਕਰ ਦਿਓ ਮਾਨਤਾਨ।
ਹਾਂਜੀ, ਪਰ ਫੋਨ ਲਾ ਪਤਾ ਨਹੀਂ ਕਿੱਥੇ ਸੌਦਾ ਹੋਏ ਨਾ।
ਅੱਛਾ, ਮਾਨਤਾਨ ਵਿੱਚੋਂ ਕਰ ਦੇਣਾ ਹੈ ਕਿ।
ਹਾਂਜੀ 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 ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਇਹ ਵੀ ਤਕਰੀਬਨ 14-15 ਲੀਟਰ ਦੇ ਲਾਗੇ ਬੰਨੇ ਰਹੂਗੀ। ਗਰਮੀਆਂ ਗੁਰਮੀਆਂ ਇੰਨਾ ਕੁ ਦੁੱਧ ਦੇਈ ਜਾਵੇ, 14 ਕੁ ਲੀਟਰ ਬੜਾ।
ਬਾਕੀ ਇਹ ਆ ਕਿ ਤਿੰਨੇ ਗਰਮੀਆਂ 'ਚ ਚੋਣ ਵਾਲੀਆਂ ਵਾ, ਇੱਕ ਦੁੱਧ ਵੀ ਸੰਘਣਾ ਤੇ ਹੁਣ ਤੇ ਹੈ ਵੀ ਜਰਸੀਆਂ ਵਾ ਜਿਹੜੀ।
ਹਾਂਜੀ ਹਾਂਜੀ ਹਾਂਜੀ, ਹੈ ਵੀ ਜਰਸੀ। ਹਾਂਜੀ,
ਚਲੋ ਫਿਰ ਤੋਰਦੀ ਆ ਇਹਨੂੰ। ਬਾਕੀ ਇਹ ਆ ਕਿ ਅਜੇ ਥੋੜ੍ਹੀਆਂ ਥੋੜ੍ਹੀਆਂ ਦਿਨ ਖੜਦੀਆਂ ਵਾ, ਇੰਨੇ ਦਿਨਾਂ 'ਚ ਇਹ ਆ ਕਿ ਪਸ਼ੂ ਘਰੇ ਜਾ ਕੇ ਦਿਲ ਲਾ ਜਾਂਦਾ ਵਾ।
ਕਿਉਂਕਿ ਹਫ਼ਤੇ ਦੀਆਂ ਮੰਨ ਕੇ ਰੱਖਣ ਕਿ ਕੱਚੀਆਂ
ਸਾਰੀਆਂ ਕੋਈ ਹਫ਼ਤੇ 10 ਦਿਨਾਂ ਦੇ ਵਿੱਚ ਦੀਆਂ ਲਾਗੇ ਬੰਨੇ ਦੀਆਂ, ਕੋਈ 2-4 ਦਿਨ ਉੱਪਰ ਥੱਲੇ ਹੋ ਸਕਦੀਆਂ ਵਾ।
ਬਾਨੀ ਬਹੁਤ ਹੈ ਵੱਛੀ ਇਹ ਵੀ।
ਬਾਕੀ ਇਹ ਆਪਣਾ ਛੋਟਾ ਵੀਰ ਸਾਰਾ ਕੰਮ ਕਰਦਾ ਹੈ ਉੱਠ ਕੇ ਪਹਿਲਾਂ, ਤੇ ਫੇਰ ਇਹਨੇ ਸਕੂਲ ਜਾਣਾ ਹੁੰਦਾ ਵਾ। ਤੇ ਬਾਕੀ ਲਾਗੇ ਤੋਂ ਦੇਖ ਸਕਦੇ ਜੀ। ਹੋਰ ਵੀਰ ਜੀ ਠੀਕ ਠਾਕ ਜੀ?
ਹਾਂਜੀ ਵੀਰ ਜੀ।
ਅੱਜ ਗਏ ਨੀ ਸਕੂਲ ਹਲੇ?
ਨਹੀਂ, ਅੱਜ ਤੂੜੀ ਭਰਨੀ ਤਾਂ ਕਰਕੇ ਅੱਜ ਨਹੀਂ ਜਾਣਾ।
ਅੱਛਾ, ਅੱਜ ਤੂੜੀ ਭਰਨੀ ਤੇ ਛੁੱਟੀ ਕਰਨੀ ਅੱਜ।
ਹਾਂਜੀ।
ਚਲੋ ਫਿਰ ਤੇ ਵਧੀਆ ਗੱਲ ਆ। ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਮੁੱਲ ਫਿਰ ਆਪਾਂ?
ਇਹ ਵਿੱਚ 35,000 ਚ ਮਾਨਤਾਨ ਕਰ ਦਾਂਗੇ।
ਅੱਛਾ, 35 ਚ ਇਹਦਾ ਮਾਨਤਨ ਕਰਨਾ ਵਾ।
ਹਾਂਜੀ ਹਾਂਜੀ, ਫੋਨ ਲਾਵੇ ਕੋਈ, ਪਤਾ ਨਹੀਂ ਕਿੱਥੇ ਸੌਦਾ ਹੋਏ ਨਾ।
ਬਾਕੀ ਚਲੋ ਕੋਈ ਫੋਨ ਲਾਵੇ। ਠੀਕ ਆ,
ਬਾਕੀ ਇਹ ਵੀ ਭੈਣ ਭਰਾ ਜਿਹੜਾ ਵੀ ਇੱਕ ਵਾਰ ਪਹਿਲੇ ਵੀਡੀਓ ਵੇਖ ਕੇ ਫੇਰ ਫੋਨ ਲਾਵੇ ਨਾ।
ਪੂਰੀ ਵੀਡੀਓ ਵੇਖੇ ਕੋਈ ਹਨਾ ਆਪਣੀ।
ਹਾਂ, ਤੁਹਾਨੂੰ ਪਤਾ ਵੀ ਹੁਣ ਸਵੇਰੇ ਸਵੇਰ ਦਾ ਟਾਈਮ ਹੈ, ਹਾਲੇ ਵੀਡੀਓ ਹੁਣ ਬਣ ਰਹੀ ਆ ਤੇ ਪਹਿਲੇ ਹੀ ਘੰਟੇ 2 ਘੰਟੇ ਮਤਲਬ ਕਿ ਹਰੇ ਭੈਣ ਭਰਾ ਨੇ ਫੋਨ ਕਰਨਾ ਤਾਂ ਮੁੜ ਕੇ ਕਈ ਭੈਣ ਭਰਾ ਕਹਿਣਗੇ ਹੁਣੇ ਤੁਸੀਂ ਕੱਲੀ ਕੱਲੀ ਦੀ ਵੀਡੀਓ ਬਣਾ ਕੇ ਪਾਓ, ਮਤਲਬ ਕਿ ਉਹ ਤੁਹਾਨੂੰ ਪਤਾ ਫਿਰ ਔਖਾ ਹੋ ਜਾਂਦਾ ਕੰਮ ਇਹਦਾ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਚ ਚਾਖ ਕੇ ਤਸੱਲੀ ਕਰਕੇ ਖੜੇ ਜੀ, ਆਪਣੀਆਂ ਪਾਸ ਕਰਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।